ਮਸਲਾ ਬਾਰਾਂ ਹਜ਼ਾਰ ਕਰੋੜ ਦਾ, ਪੰਜਾਬ ਦੇ SDRF ਦਾ ਬਾਰਾਂ ਹਜ਼ਾਰ ਕਰੋੜ ਗਿਆ ਕਿੱਥੇ? ਆਮ ਆਦਮੀ ਪਾਰਟੀ ਤੇ ਲੱਗ ਰਹੇ ਨੇ SDRF ਦੇ ਬਾਰਾਂ ਹਜ਼ਾਰ ਕਰੋੜ ਖਾ ਜਾਣ ਦੇ ਇਲਜ਼ਾਮ।
ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਫੰਡ, ਉਹ ਕਿੱਥੇ ਹੈ? ਜਿਹੜਾ ਸਭ ਤੋਂ ਪੰਜਾਬ ਦਾ ਬੱਚਾ ਬੱਚਾ ਚਾਹੁੰਦਾ ਹੈ ਕਿ ਦੱਸੋ ਸਾਨੂੰ ਪੈਸਾ ਸਾਡਾ ਕਿੱਥੇ ਹੈ।
ਸਭ ਤੋਂ ਪਹਿਲਾਂ ਦੱਸ ਦਈਏ ਕਿ SDRF ਹੁੰਦਾ ਕੀ ਹੈ। ਇਹ ਉਹ ਫੰਡ ਹੁੰਦਾ ਹੈ ਜੋ ਕੋਈ ਵੀ ਵੱਡੀ ਕੁਦਰਤੀ ਆਫਤ ਆ ਜਾਣ ਤੇ ਵਰਤਿਆ ਜਾਂਦਾ ਹੈ। ਬਿਨਾਂ ਕਿਸੇ ਕੁਦਰਤੀ ਆਫਤ ਜਾਂ ਡਿਜ਼ਾਸਟਰ ਦੇ ਇਸ ਫੰਡ ਨੂੰ ਇਸਤੇਮਾਲ ਨਹੀਂ ਕੀਤਾ ਜਾ ਸਕਦਾ।
ਇਹਨਾਂ ਨੇ ਕਿਉਂਕਿ ਇਹਨਾਂ ਨੇ ਵਰਤ ਲਿਆ ਕਿਤੇ ਹੋਰ ਬਗੈਰ ਦੱਸੇ, ਕਿਉਂਕਿ ਇਹ ਕਾਨੂੰਨ ਦੀ ਧੱਜੀਆਂ ਤਾਂ ਰੋਜ਼ ਉਡਾਉਂਦੇ ਆ। ਹੁਣ ਫਲੱਡ ਰਿਲੀਫ ਤੇ ਵੀ ਤੁਸੀਂ ਦੇਖ ਲਓ, ਕਹਿੰਦੇ ਆ ਸਾਨੂੰ ਪੈਸਾ ਦਿਓ, ਅਕਾਊਂਟ ਬਣਾ ਤੇ ਫਿਰ ਵੱਡਾ ਵੱਡਾ ਇੱਕ ਇੱਕ ਪੇਜ ਦਾ ਇਸ਼ਤਿਹਾਰ ਦੇ ਦੇਣਗੇ, ਕਰੋੜ ਉਹ ਜਿੰਨਾ ਪੈਸਾ ਹੈ ਉਹ ਤਾਂ ਦੁੱਗਣਾ ਇਸ਼ਤਿਹਾਰ ਦੇ ਦੇਣਗੇ। ਸੋ ਇਹਨਾਂ ਨੇ ਜਿਹੜਾ ਪੈਸਾ ਹੈ ਉਹ ਵਰਤ ਲਿਆ।
ਤੇ ਹੁਣ ਪੰਜਾਬ ਵਿੱਚ ਫਲੱਡ ਆਏ ਤਾਂ ਪੰਜਾਬ ਸਰਕਾਰ ਦੇ ਦੋ ਰੂਪ ਦੇਖਣ ਨੂੰ ਮਿਲੇ, ਇੱਕ ਲੋਕਾਂ ਸਾਹਮਣੇ ਤੇ ਦੂਜਾ ਸੈਂਟਰ ਸਰਕਾਰ ਸਾਹਮਣੇ। ਲੋਕਾਂ ਸਾਹਮਣੇ ਤਾਂ cmmaan ਨੇ ਇਹ ਗੱਲ ਕੀਤੀ ਸੀ ਕਿ ਸਾਨੂੰ ਸੈਂਟਰ ਦੇ ਪੈਸਿਆਂ ਦੀ ਲੋੜ ਨਹੀਂ, ਸਾਡੇ ਕੋਲ ਬਹੁਤ ਪੈਸੇ ਨੇ, ਅਸੀਂ ਖੁਦ ਇਸ ਆਫਤ ਨਾਲ ਨਿਪਟ ਲਵਾਂਗੇ। ਤੇ ਦੂਜੇ ਪਾਸੇ ਜਦੋਂ pmmodi ਨੇ ਪੰਜਾਬ ਨੂੰ ਸੋਲਾਂ ਸੌ ਕਰੋੜ ਅਲਾਟ ਕੀਤੇ ਸੀ, ਤਦ ਪੰਜਾਬ ਸਰਕਾਰ ਬੋਲੀ ਸੀ ਕਿ ਇੰਨੇ ਕੁ ਪੈਸਿਆਂ ਨਾਲ ਸਾਡਾ ਕੀ ਬਣਨਾ, ਸਾਨੂੰ ਹੋਰ ਪੈਸੇ ਚਾਹੀਦੇ ਨੇ।
ਹੁਣ ਵਰਤ ਲਿਆ, ਹੁਣ ਹੁਣ ਕਹਿੰਦੇ ਸਾਡੇ ਕੋਲ ਦੇਣ ਨੂੰ ਤਾਂ ਹੈ ਨਹੀਂ। ਜਦੋਂ ਪੈਸਾ ਵਰਤ ਲਿਆ, ਪੈਸਾ ਹੈ ਨਹੀਂ, ਹੁਣ ਆਹ ਪੰਚਾਇਤਾਂ ਤੋਂ ਲੈ ਰਹੇ ਆ, ਪ੍ਰਾਪਰਟੀਆਂ ਵੇਚ ਕੇ ਕਰ ਰਹੇ ਆ ਸਾਰਾ ਕੁਝ, ਹੋਰ ਇੱਥੋਂ ਇੱਥੋਂ ਕੱਢ ਕੱਢ ਕੇ ਕਰੇ, ਲੋਕਾਂ ਨੂੰ ਕਹਿ ਰਹੇ ਤੁਸੀਂ ਦਿਓ। ਯਾਰ ਸਰਕਾਰ ਜੇ ਲੋਕਾਂ ਤੋਂ ਮੰਗਣ ਲੱਗ ਜੇ ਆਪਣੇ ਡਿਜ਼ਾਸਟਰ ਰਿਲੀਫ ਵਾਸਤੇ, ਇਹਦਾ ਮਤਲਬ ਸਰਕਾਰ ਤਾਂ ਜਮਾਂ ਹੀ ਇਨਕੰਪੀਟੈਂਟ ਹੈ।
ਤੇ ਇੱਥੋਂ ਤੱਕ ਪੰਜਾਬ ਦੇ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਨੇ ਇਹ ਗੱਲ ਕਹਿ ਦਿੱਤੀ ਸੀ ਕਿ pmmodi Punjab ਨਾਲ ਖੁੰਦਕ ਰੱਖਦਾ, ਜਿਸ ਦਾ ਜਵਾਬ ਸੁਖਬੀਰ ਬਾਦਲ ਨੇ ਕੁਝ ਇਸ ਤਰੀਕੇ ਨਾਲ ਦਿੱਤਾ।
ਇੱਥੇ ਕੋਈ ਖੁੰਦਕ ਵਾਲੀ ਗੱਲ ਨਹੀਂ ਹੈ। ਮੈਂ ਜਿਹੜੀ ਗੱਲ ਪੁੱਛਣਾ ਚਾਹੁੰਦਾ ਫਾਈਨੈਂਸ ਮਿਨਿਸਟਰ ਨੂੰ, ਤੁਸੀਂ ਰੋਜ਼ ਆਪਣੇ ਬਿਆਨ ਬਦਲਦੇ ਹੋ, ਕਿਤੇ ਕਹਿੰਦੇ ਹੋ ਸਾਡੇ ਕੋਲ ਹੈ ਹੀ ਨਹੀਂ ਪੈਸਾ, ਹੁਣ ਕਹਿੰਦੇ ਹੋ ਸਾਨੂੰ ਅਸੀਂ ਸ਼ਰਤਾਂ ਲਾਤੀਆਂ। ਪਹਿਲੇ ਦੱਸੋ ਪੰਜਾਬ ਦੇ ਲੋਕਾਂ ਨੂੰ ਕੀ ਬਾਰਾਂ ਹਜ਼ਾਰ ਕਰੋੜ ਤੁਹਾਡੇ ਕੋਲ ਹੈਗਾ? ਜੇ ਸ਼ਰਤਾਂ ਚੇਂਜ ਕਰਾਉਣੀਆਂ ਅਸੀਂ ਜਾਵਾਂਗੇ, ਸਾਰਾ ਪੰਜਾਬ ਜਾਊਗਾ, ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਜਾਵਾਂਗੇ, ਪਰ ਪਹਿਲੇ ਆਹ ਤਾਂ ਦੱਸੋ ਤੁਹਾਡੇ ਕੋਲ ਬਾਰਾਂ ਹਜ਼ਾਰ ਜਿਹੜਾ ਡਿਜ਼ਾਸਟਰ ਰਿਲੀਫ ਦਾ ਤੁਹਾਡੇ ਕੋਲੇ ਹੋਣਾ ਚਾਹੀਦਾ, ਤੁਹਾਡੀ ਕਿਤਾਬਾਂ 'ਚ ਹੈਗਾ, ਪਰ ਉਹ ਹੈ ਕਿ ਨਹੀਂ, ਪਹਿਲੇ ਆਹ ਇਹਦਾ ਜਵਾਬ ਦੇਣ।
ਕੌਣ ਸੱਚਾ ਕੌਣ ਝੂਠਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਦ ਤੱਕ ਲਈ ਜੁੜੇ ਰਹੋ।